ਪੱਟ ਦਿੱਤਾ ਸ਼ੀਸ਼ਾ। ਹੁਣ ਉਹ ਦੂਜੀ ਵਾਰੀ ਦਾ ਲੱਗੇ ਪੱਟਣ।
ਉਹਨੂੰ ਖੋਲ ਲਾ, ਉਹਨੂੰ ਖੋਲਿਆ ਨਹੀਂ ਹੈਂ? ਉਦਾਂ ਹੀ ਪੱਟਦਾ, ਖੋਲਿਆ ਹੋਇਆ ਨਹੀਂ ਕੁਛ।
ਪਲਾਈ ਪੂਰਾ ਖਤਮ ਹੋ ਗਿਆ, ਦੇਖਣਾ ਸਹੀ ਕਿਤਨਾ ਗਲਾ ਹੁਆ ਹੈ। इधर देख, इधर।
ਆ ਪਿੱਛੇ ਆ।
ਆ ਵੀ ਪੱਟਤਾ ਇੱਧਰਲਾ ਵੀ ਸ਼ੀਸ਼ਾ।
ਦਿਓ ਪ੍ਰਧਾਨ ਜੀ ਰਬੜ ਕੱਢ ਕੇ। ਆਹ ਵੀ ਕੱਟਣਾ ਪੈਣਾ ਹੈ।
ਤੇ ਉਹ ਅੰਦਰਲੇ ਪਾਸੇ ਪਾ ਦੇਣੀ ਆ ਰਾਵਟ, ਜਿਨ੍ਹਾਂ ਤੇ ਸ਼ੀਸ਼ੇ ਟਿਕੇ ਸੀ। ਰਾਵਟ ਪਾ ਕੇ ਤਾਂ ਫੇਰ ਨਹੀਂ ਸ਼ੀਸ਼ੇ ਬਾਹਰ ਫਿਕਸ ਕਰ ਦੇਣੇ ਆ।
ਆ ਇੱਥੇ ਹੈਗਾ ਇਹਦੇ ਵਿੱਚ।
ਆਹ ਲਾਤੀ ਸਿਲੀਕੋਨ। ਤਾਂ ਸ਼ੀਸ਼ੇ ਫਿਕਸ ਹੋ ਜਾਣੇ ਡਿੱਗੀ ਵਾਲੇ। ਜੇ ਆਪਾਂ ਡਿੱਗੀ ਵਾਲੇ ਸ਼ੀਸ਼ੇ ਫਿਕਸ ਕਰਵਾ ਰਹੇ ਆ, ਤਾਂ ਸਾਈਡਾਂ ਵਾਲੇ ਵੀ ਕਰਵਾਵਾਂਗੇ 2 ਮਹੀਨੇ ਰੁਕ ਕੇ। ਫਿਕਸ ਸ਼ੀਸ਼ੇ ਡਿੱਗੀ ਵਾਲੇ। ਆ ਵੀ ਧੁੱਪ ਨਿਕਲ ਆਉਂਦੀ ਆ। ਪਰ ਉਹ ਸਾਈਡਾਂ ਵਾਲੇ ਲਾ ਕੇ ਸ਼ੀਸ਼ੇ ਵੀ ਏਸੀ ਤੇ ਹੀ ਚੱਲਦੀ ਗਰਮੀਆਂ ਨੂੰ। ਇਹ ਸ਼ੀਸ਼ਾ ਨਹੀਂ ਖੁੱਲ੍ਹਣਾ।
ਏਸੀ, ਏਸੀ ਆ ਬਾਕੀ।
ਇਹ ਏਸੀ, ਹਾਂ, ਇਹ ਇਕੱਲਾ ਏਸੀ ਚੱਲਣਾ। ਆ ਹੋ ਗਿਆ ਬਈ।
ਪਰ ਅੰਦਰੋਂ ਬਾਹਰੋਂ ਲਿਬੜੀ ਕੋਈ ਗੱਲ, ਧੋ ਹੋ ਜਾਂਦੀ ਆ।
ਹਾਂ, ਸ਼ੀਸ਼ਾ ਸਹੀ ਗੱਲ ਆ।
ਅੰਦਰੋਂ ਲਿਬੜੀ ਭੈਣ ਸਮੈਲ ਹੀ ਨਹੀਂ ਜਾਂਦੀ ਬਸ।
ਆਹ ਸ਼ੀਸ਼ਾ ਕਰ ਦਿੱਤਾ ਫਿਕਸ ਇੱਕ ਸਾਈਡ ਦਾ।
ਹੁਣ ਮਿੱਕ ਦੇ ਕੰਡੇ ਕੱਢਣੇ ਪੈਣੇ ਆ, ਸ਼ੀਸ਼ਿਆਂ ਨਾਲ ਸੋਹਣੀ ਤਾਂ ਲੱਗਦੀ, ਪਰ ਆ ਥੱਲੇ ਮਿੱਕ ਦਾ ਰੰਗ ਜਿਹਾ ਉੜਿਆ। ਪੱਟ ਤਾਂ ਸਾਰਾ ਕੁਝ ਇੱਧਰ। ਫਰਸ਼ ਐਨ ਗਲੀ ਪਈ, ਸਾਬਤੀ ਤਾਂ ਨਿਕਲੀ ਨਹੀਂ, ਸਾਲੀਆਂ ਟੁਕੜੀਆਂ ਜਿਹੀਆਂ ਹੋ ਗਈਆਂ। ਆ ਇੱਥੋਂ ਵੀ ਗਲੀ ਆ ਤੇ ਮਗਰਲੀ ਫਰਸ਼ ਵੀ ਗਲੀ ਆ। ਇਹ ਵੀ ਹੁਣ ਆਪਾਂ ਥੋੜੇ ਟਾਈਮ ਤਾਈਂ ਲਵਾਵਾਂਗੇ ਨਵੀਂ। ਆਹ ਚਾਦਰ ਤਾਂ ਭਾਈ ਸਹੀ ਹੈ ਨਾ?
चादर सही है।
ਪਾਇਦਾਨ ਹੀ ਆ ਨਾ ਗਲੇ। ਆਹਾ ਨਹੀਂ, ਥੱਲੇ ਨਟ ਮੇਰਾ ਖਿਆਲ ਆ।
हाँ।
ਪੇਚ ਜਿਹਾ ਹੈ ਨਾ, ਇਹ ਖੁੱਲਦੇ ਨਹੀਂ।
लिया देते हैं, लिया देते हैं।
ਭਾਜੀ, ਉਹੀ ਕਰ ਦੋਗੇ ਟੂਲ 'ਤੇ ਸੈੱਟ?
ਪੱਲਾ ਭਾਜੀ ਉੱਪਰੋਂ ਸੈੱਟ ਕਰ ਦਿੰਦਾ।
ਉਹ ਉੱਪਰੋਂ ਕਰ ਦਿਓ ਸੈੱਟ ਫਿਰ।
ਪੱਲਾ ਕਰ ਦਿੰਦਾ ਮੈਂ, ਕੋਈ ਨਹੀਂ, ਇੱਥੇ ਹੀ ਆ ਤੇ।
ਆਹੋ, ਇੱਥੇ ਹੀ ਆ। ਫਰਸ਼ ਲੱਗਣ ਨੂੰ ਅਜੇ ਲੱਗਣਾ ਟਾਈਮ ਆ। ਸ਼ੀਸ਼ੇ ਉਹ ਮਗਰਲੇ ਹੋ ਚੱਲੇ ਫਿਕਸ।
ਸ਼ਾਮ ਨੂੰ ਹੀ ਪਾ ਦੇਣੀ।
ਆਹੋ, ਸ਼ਾਮ ਤਾਂ ਪੈ ਹੀ ਜਾਣੀ ਭਾਜੀ।
ਕਰ ਦਿੰਦਾ ਭਾਜੀ ਦੁਪਹਿਰ।
ਕਰ ਦਿੱਤੇ ਸ਼ੀਸ਼ੇ ਫਿਕਸ ਡਿੱਗੀ ਵਾਲੇ।
टाइम हो गया रे खाने खाने।
ਗੱਡੀ ਲੱਗਦੀ ਘੈਂਟ ਹੁਣ ਮਗਰੋਂ।
उधर से उठा लेता हूँ, जहाँ पड़ा है वहाँ से उठा लेता हूँ।
ਫਰਸ਼ ਲਾਉਂਦੇ ਪਏ ਆ, ਪਲਾਈ ਕਰੀ ਜਾਂਦੇ ਫਿੱਟ। ਥੱਲੇ ਪੈਂਚਰ ਪੁੰਚਰ ਨਹੀਂ ਲਾਉਂਦੇ ਐ ਤੁਸੀਂ? ਥੱਲੇ ਪੈਂਚਰ ਪੁੰਚਰ ਨਹੀਂ ਲਾਉਂਦੇ ਐ ਕੋਈ ਵੀ? ਉਦਾਂ ਤਾਂ ਛੇਕ ਹੈ ਨਹੀਂ ਸੀ ਨਾ ਕੋਈ ਵੀ। ਆ ਗੇਅਰ ਵਾਲਾ ਫਰਕ ਪਾਤਾ।
ਕਿਹੜਾ?
ਉਹਦਾ ਗੇਅਰ ਦੇ ਖਾਨੇ ਵਾਲੇ ਦਾ।
ਉਹ ਕੋਈ ਨਹੀਂ।
ਉਹ ਬੂਟ ਫੇਰ ਪਾੜ ਜਾਂਦਾ ਹੁੰਦਾ ਝੱਟ, ਰਹਿੰਦਾ ਨਹੀਂ ਛੇਤੀ ਕਿਤੇ ਬੂਟ। ਚੱਲ ਹੁਣ ਦੇਖਦੇ ਆ ਤੁਸੀਂ ਕੀ ਕਰਦੇ ਆ।
ਉਹ ਵੀ ਆ ਪੱਟੀ ਭਰ ਦਿੱਤੀ ਐ ਨੀ ਨਾਲ ਫਰਸ਼ ਦੇ, ਤੇ ਆਹ ਕੰਮ ਗਲਤ ਕਰ ਦਿੱਤਾ ਆ। ਆਹ ਗੇਅਰ ਦਾ ਬੂਟ ਨਹੀਂ ਚੜ੍ਹਨਾ, ਕੜਾ ਦੇਖ ਲਓ ਥੱਲੇ ਦੇ ਦਿੱਤਾ। ਹੁਣ ਇਹਨਾਂ ਨੂੰ ਕਿਹਾ ਵੀ ਪੱਟੋ ਇਹਨੂੰ, ਇਹ ਤਾਂ ਧੂੰਆਂ ਸਾਰਾ ਵਿੱਚ ਆਈ ਜਾਣਾ ਆ। ਇਹ ਉੱਤੇ ਸਿਰ ਤੇ ਰਹਿ ਕੇ ਕੰਮ ਕਰਾਉਣੇ ਪੈਂਦੇ ਆ, ਉੱਦਾਂ ਨਹੀਂ ਕੰਮ ਹੁੰਦੇ। ਉੱਦਾਂ ਇਹ ਚੱਲਵੇਂ ਜਿਹੇ ਕੰਮ ਕਰ ਦਿੰਦੇ, ਇੱਦਾਂ ਦੇ ਹੀ ਆ ਬੰਦੇ। ਮੈਂ ਦੇਖ ਲਿਆ, ਸਵਾਦ ਜਿਹਾ ਨਹੀਂ ਆਇਆ ਕੰਮ ਕਰਾਉਣ ਦਾ। ਇਹੀ ਚੀਜ਼ਾਂ ਤਾਂ ਮੇਨ ਹੁੰਦੀਆਂ ਆ। ਲਾ ਦਿੱਤੇ ਆ ਦੁਬਾਰਾ ਵੱਢਣ। ਆਹ ਸਾਰਾ ਗੰਦ ਫਰੰਟ ਵਾਲੀ ਫਰਸ਼ ਦਾ ਹੀ ਪਿਆ ਆ, ਹਜੇ ਮਗਰਲੀ ਫਰਸ਼ ਵੀ ਗਲੀ ਆ, ਉਹ ਵੀ ਫੇਰ ਲਵਾਵਾਂਗੇ। ਉਹ ਵੀ ਬੈੱਡ ਵੀ ਆਪਾਂ ਕਰਾ ਰਹੇ ਆ ਸੈੱਟ ਐਨ ਪੂਰੀ ਤਰ੍ਹਾਂ, ਬੈੱਡ ਵੱਡਾ ਕਰਾ ਰਹੇ ਆ।
ਬਹੁਤ ਦਿਲ ਜਾਨੀ ਆ ਗਿਆ।
ਬੈੱਡ ਕਰਾ ਰਹੇ ਆ ਆਪਾਂ ਵੱਡਾ।
ਦੇਖਾ।
थोड़ा गलाया करो नहीं।
ਨੇ ਇੱਧਰ ਮੈਟ ਕਰੀ ਜਾਂਦਾ ਫਿੱਟ। ਪਿੱਛੇ ਉਹ ਮੈਟ ਆ ਤੇ ਫਰੰਟ ਤੇ ਹੁਣ ਆਹ ਲੱਗ ਜਾਣਾ। ਤੇ 2 ਕੁ ਮਹੀਨਿਆਂ ਤਾਈਂ ਇਹਦੇ ਨਾਲ ਦਾ ਹੀ ਪਿੱਛੇ ਲਵਾਵਾਂਗੇ, ਫਰਸ਼ ਲਵਾ ਕੇ।
मैं कह रहा हूँ ला दो यार।
ਲੋ ਵੀ ਗੱਡੀ ਦਾ ਬੈੱਡ ਵੀ ਹੁਣ ਵੱਡਾ ਕਰਾਤਾ, ਢੋ ਮਗਰਲਾ ਛੋਟਾ ਸੀ। ਤੇ ਆ ਐਂਗਲ ਵੱਢ ਕੇ ਪਿੱਛੇ ਨੂੰ ਕਰਕੇ ਤਾਂ ਪੱਤੀਆਂ ਐਂਗਲ ਨਾਲ ਵੈਲਡ ਕਰ ਦਿੱਤੀਆਂ। ਤੇ ਹੁਣ ਗੱਦੀ ਭਰਦੇ ਆ, ਗੱਦੀ ਭਰ ਕੇ ਉੱਤੇ ਕਰ ਦੇਣੀ ਆ ਫਿੱਟ। ਤੇ ਆਹ ਤੁਹਾਨੂੰ ਚੈੱਕ ਕਰਾਉਣਾ ਇੱਧਰੋਂ ਮੈਂ। ਤੇ ਗੱਡੀ ਦੇ ਸ਼ੀਸ਼ੇ ਵੀ ਫਿਕਸ ਕਰ ਦਿੱਤੇ ਆਪਾਂ। ਥੋੜ੍ਹੀ ਥੋੜ੍ਹੀ ਲੁੱਕ ਚੇਂਜ ਕਰਦੇ ਆ ਗੱਡੀ ਦੀ। ਤੇ ਆਹ ਫਰਸ਼ ਵੀ ਲੱਗ ਗਿਆ ਗੱਡੀ ਦਾ। ਠੀਕ ਹੈ ਜੀ, ਤੁਹਾਨੂੰ ਦਿਖਾਉਣਾ ਮੈਂ, ਕਰਾਉਣਾ ਚੈੱਕ। ਆਹ ਵੀ ਹੁਣ ਮੈਂ ਬਾਕੀ ਆ ਕੱਸਦਾ ਇਹਨੂੰ, ਕਰਦਾ ਬਾਕੀ ਇੱਥੇ ਗੱਤਾ ਲਾ ਦਈਏ। ਲੋ ਵੀ ਆਪਾਂ ਗੱਡੀ ਦਾ ਕੰਮ ਕਰਾ ਕੇ ਤਾਂ ਆ ਗਏ ਆ ਬਾਹਰ, ਤੇ ਆਹ ਰੇਰੂ ਚੌਂਕ ਆ ਗਿਆ, ਇਦੂੰ ਗਾਂਹ ਨਾਲ ਹੀ ਪਠਾਨਕੋਟ ਬਾਈਪਾਸ ਆ। ਤੇ ਕਾਫੀ ਹਨੇਰਾ ਹੋ ਗਿਆ ਮੈਨੂੰ, 8, 8:30 ਇੱਥੇ ਹੀ ਹੋ ਗਿਆ। ਤੇ ਘਰ ਜਾਂਦੇ ਨੂੰ ਮੈਨੂੰ ਲੱਗ ਜਾਣਾ 1.5 ਘੰਟਾ। ਤੇ ਫਰਸ਼ ਫੁਰਸ਼ ਲਵਾ ਲਈ ਆ ਤੇ ਬੈੱਡ ਦਾ ਕੰਮ ਕਰਾਤਾ ਤੇ ਮਗਰਲੇ ਸ਼ੀਸ਼ੇ ਫਿਕਸ ਕਰਾਤੇ ਆ ਡਿੱਗੀ ਵਾਲੇ। ਤੇ ਹੁਣ ਗੱਡੀ ਦੀ ਅੱਗੇ ਨਾਲੋਂ ਟੌਰ ਵੱਧ ਗਈ ਆ। ਆਹ ਅੱਗੇ ਆ ਗਿਆ ਪਠਾਨਕੋਟ ਬਾਈਪਾਸ, ਉੱਤੋਂ ਦੀ ਪੁਲ ਕ੍ਰੋਸ ਆ। ਤੇ